ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਮੌਸਮ ਹੋਇਆ ਵਾ ਪੂਰਾ ਰੰਗੀਨ ਐਨ ਵਧੀਆ, ਬੱਦਲਬਾਈ ਹੋਈ ਵੀ ਆ, ਪਰ ਥੋੜ੍ਹੇ ਜ਼ਿਮੀਂਦਾਰਾਂ ਦਾ ਹਜੇ ਰਹਿੰਦਾ ਜੀ ਕੰਮ। ਜੇ ਮਾਲਕ ਹਫ਼ਤਾ ਖੰਡ ਹੋਰ ਦੇ ਦੇਵੇ ਤਾਂ ਜ਼ਿਆਦਾ ਵਧੀਆ ਗੱਲ ਆ। ਅੱਜ ਵੀ ਬੱਦਲਬਾਈ ਦੇਖੋ ਪੂਰੀ ਹੋਈ ਵੀ ਚਾਰੇ ਪਾਸੇ ਐਨ ਪੂਰਾ ਬੱਦਲ ਹੀ ਬੱਦਲ ਹੋਇਆ ਵਾ ਮਾਹੌਲ। ਤੇ ਬਾਕੀ ਅੱਜ ਹੈਗੀ ਆ ਜੀ ਮੱਝਾਂ ਦੀ ਮੰਡੀ ਕੁਰਾਲੀ। ਤੇ ਮੱਝਾਂ ਹੁਣ ਤੁਹਾਨੂੰ ਪਤਾ ਗਰਮੀ ਦਾ ਟਾਈਮ ਚੱਲਦਾ ਜੀ, ਦੁੱਧ ਸਾਰਿਆਂ ਕੋਲੇ ਘਟਿਆ ਵਾ। ਦੁੱਧ ਗਰਮੀਆਂ 'ਚ ਵੈਸੇ ਸਭ ਕੋਲੇ ਘਟ ਜਾਂਦਾ, ਪਰ ਫਿਰ ਗਾਹਾਂ ਦਿੱਕਤ ਬਹੁਤ ਆ ਜਾਂਦੀ। ਡੈਰੀ ਵਾਲੇ ਬੰਦੇ ਨੂੰ ਤਾਂ ਸੌਖਾ ਰਹਿੰਦਾ, ਚਲੋ ਜਿੰਨਾ ਹੈਗਾ ਉਨਾ ਪਾ ਦਿਓ, ਪਰ ਜਿਹੜੇ ਬੰਦੇ ਨੇ ਬਾਨਾਂ ਲਾਈਆਂ ਵੀਆਂ ਜੀ, ਉਹਨੂੰ ਬਹੁਤ ਔਖੀ ਹੋ ਜਾਂਦੀ ਬਾਨਾਂ ਦਾ, ਕਿਉਂਕਿ ਉਹਨਾਂ ਨੂੰ ਤਾਂ ਪਾਉਣਾ ਹੀ ਪੈਣਾ ਬਾਨਾਂ ਨੂੰ ਤਾਂ, ਚਾਹੇ ਕਿਸੇ ਤੋਂ ਲੈ ਕੇ ਪਾਓ ਮੁੱਲ, ਹਨਾ, ਵੀ ਅਗਲੇ ਨੇ ਤਾਂ ਥੁਆਤੋਂ ਹੀ ਲਾਇਆ ਹੋਇਆ ਵਾ ਪੱਕਾ, ਉਹਨਾਂ ਨੂੰ ਪਾਉਣਾ ਹੀ ਪੈਣਾ, ਕਿਸੇ ਹਾਲਤ 'ਚ ਪਾਓ। ਬਾਨਾਂ ਦਾ ਤਾਂ ਇਹੋ ਜਿਹਾ ਸਿਸਟਮ ਆ ਜੀ, ਜੇ ਕਿਤੇ ਬੰਦਾ ਬਿਮਾਰ ਠਮਾਰ ਵੀ ਹੋ ਗਿਆ ਤਾਂ ਵੀ ਕਿਸੇ ਹੋਰ ਦੀ ਡਿਊਟੀ ਲਾਉਣੀ ਪੈਂਦੀ ਆ, ਪਰ ਦੁੱਧ ਪਹੁੰਚਾਉਣਾ ਪੈਂਦਾ ਜੀ। ਆਹ ਸਿਸਟਮ ਹੈ। ਤੇ ਬਾਕੀ ਹੁਣ ਦੁੱਧ ਘਟਿਆ ਹੋਇਆ ਜੀ ਗਰਮੀਆਂ ਕਰਕੇ, ਤੇ ਅੱਜ ਚੱਲੇ ਆ ਜੀ ਕੁਰਾਲੀ ਮੰਡੀ ਨੂੰ, ਲੈ ਕੇ ਆਉਂਦੇ ਆ ਜੀ ਉੱਥੇ। ਬਾਕੀ ਦੇਖਦੇ ਆ ਹੁਣ ਉੱਥੇ ਜਾ ਕੇ ਡੰਗਰ ਪਸ਼ੂ ਕਿਵੇਂ ਦਾ ਆਇਆ ਵਾ, ਹਨਾ। ਡੰਗਰ ਤਾਂ ਬਹੁਤ ਦੂਰ ਦੂਰ ਤੋਂ ਆਉਂਦੇ ਆ ਵੈਸੇ ਜੀ, ਵਧੀਆ ਡੰਗਰ ਹੁੰਦੇ ਆ। ਤੇ ਦੇਖਦੇ ਆ ਹੁਣ ਸਾਡੇ ਭਾਗਾਂ 'ਚ ਕਿਹੜੀ ਲਿਖੀ ਵੀ ਆ ਰੱਬ ਨੇ, ਹਨਾ। ਸਲਾਹ ਤਾਂ ਬਣਦੀ ਆ ਵੀ ਦੋ ਕੁ ਮੱਝਾਂ ਲਿਆਈਏ, ਬਾਕੀ ਚਲੋ ਉੱਥੇ ਜਾ ਕੇ ਦੇਖਦੇ ਆ ਹੁਣ ਕੀ ਕੁਛ ਬਣਦਾ, ਹਨਾ, ਕਿਹੋ ਜਿਹਾ ਡੰਗਰ ਵੱਛਾ ਆਇਆ ਵਾ ਮੰਡੀ 'ਚ, ਕਿਹੋ ਜਿਹੀਆਂ ਗਾਵਾਂ ਆਈਆਂ ਵੀਆਂ, ਵੀ ਗਾਏਂ ਲਿਆਈਏ ਇੱਕ ਕਿ ਮੱਝਾਂ ਲਿਆਈਏ, ਇਹ ਹੁਣ ਜਾ ਕੇ ਉੱਥੇ ਡਿਸਾਈਡ ਹੋਊਗਾ। ਜੇ ਵਧੀਆ ਮੱਝਾਂ ਮਿਲ ਗਈਆਂ ਤਾਂ ਦੋ ਮੱਝਾਂ ਲਿਆਵਾਂਗੇ, ਸ਼ਾਇਦ ਇੱਕ ਗਾਂ। ਬਾਕੀ ਪਤਾ ਹਜੇ ਪੱਕਾ ਕੁਛ ਨਹੀਂ, ਬਾਕੀ ਉੱਥੇ ਜਾ ਕੇ ਦੇਖਦੇ ਹਾਂ ਜੀ ਫਿਰ ਕਿਹੋ ਜਿਹੇ ਡੰਗਰ ਪਸ਼ੂ ਆ, ਹਨਾ। ਆ ਜਾਓ ਫਿਰ ਚੱਲਦੇ ਆ ਤੁਹਾਨੂੰ ਲੈ ਕੇ ਮੰਡੀ, ਮਿਲਦੇ ਆ ਤੁਹਾਨੂੰ ਮੰਡੀ ਜਾ ਕੇ। ਪਹਿਲਾਂ ਇੱਧਰ ਪ੍ਰਾਹੁਣਾ ਸਾਹਿਬ ਨੂੰ ਮਿਲੋ। ਪ੍ਰਾਹੁਣਾ ਸਾਹਿਬ ਆਏ ਵੇ ਭਾਈ ਪਨਿਆਲੀ ਵਾਲੇ। ਪ੍ਰਾਹੁਣਾ ਵੀ ਸਾਡਾ ਵਪਾਰ ਕਰਦਾ ਜੀ ਮੱਝਾਂ ਦਾ, ਤੇ ਤਾਂ ਕਰਕੇ ਫਿਰ ਨੌਲੇਜ ਦੇਖੋ, ਜਿਹੜੇ ਬੰਦੇ ਨੂੰ ਨੌਲੇਜ ਆ ਉਹ ਬੰਦੇ ਨੂੰ ਨਾਲ ਲਿਜਾਣਾ ਜ਼ਰੂਰੀ ਆ। ਚਲੋ ਐਂ ਤਾਂ ਹੁਣ ਅਸੀਂ ਵੀ ਬਹੁਤ ਦੇਰ ਦੇ ਪਏ ਵੇ ਡੰਗਰਾਂ 'ਚ, ਪਰ ਫੇਰ ਵੀ ਨਾਲ ਕੋਈ ਬੰਦਾ ਹੋਵੇ ਸਪੋਰਟ ਨੂੰ ਵਧੀਆ ਹੀ ਆ। ਤੇ ਮਿਲਾਉਂਦਾ ਜੀ ਫਿਰ ਤੁਹਾਨੂੰ ਪ੍ਰਾਹੁਣਾ ਸਾਹਿਬ ਨਾਲ, ਤੇ ਨਾਲੇ ਬਾਈ ਨੇ ਜਾਣਾ, ਮੈਂ ਜਾਣਾ, ਤਿੰਨੇ ਜਾਣਿਆਂ ਨੇ ਜਾਣਾ ਅਸੀਂ। ਆ ਜਾਓ ਫਿਰ ਮਿਲਾਉਂਦਾ ਜੀ ਤੁਹਾਨੂੰ। ਮਿਲੋ ਜੀ ਇੱਧਰ ਪ੍ਰਾਹੁਣਾ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀਜਾ ਜੀ, ਕਾਇਮ ਆ?
ਵਧੀਆ, ਵਧੀਆ, ਮੌਜਾਂ।
ਅੱਜ ਫੇਰ ਖੇਚਲ ਦੇ ਤੀ ਤੁਹਾਨੂੰ ਅਸੀਂ।
ਜਾਣਾ ਹੀ ਪੈਣਾ ਫਿਰ ਹੁਣ।
ਅੱਜ ਦੀ ਦਿਹਾੜੀ ਸਾਡੇ ਨਾਲ ਹੈ।
ਜਦ ਫੋਨ ਆ ਗਿਆ, ਜਾਣਾ ਹੀ ਪੈਣਾ।
ਹਾਂ, ਇਹ ਤਾਂ ਹੈ। ਮਿਲੋ ਜੀ ਇੱਧਰ ਬਾਈ ਨੂੰ। ਹਾਂ, ਹੁਣ ਤਿੰਨਾਂ ਨੇ ਕਰਤੀ ਤਿਆਰੀ। ਹੈ ਜੀਜਾ, ਹੁਣ ਫਿਰ ਕਿਆ ਸਲਾਹ ਕਰੀ ਬਾਈ, ਫਿਰ ਮੈਸਾਂ ਲਿਆਣੀਆਂ ਹੁਣ ਕਿ?
ਫਿਲਹਾਲ ਤਾਂ ਮੈਸਾਂ ਹੀ ਸਲਾਹ, ਬਾਕੀ ਤੁਹਾਡੀ
ਚਲੋ ਜਾ ਕੇ ਦੇਖਦੇ ਮਰਜ਼ੀ ਹੈ।
ਹਾਂ, ਬਾਕੀ ਹੁਣ ਜਾ ਕੇ ਦੇਖਦੇ ਹਨਾ, ਕਿਹੋ ਜਿਹਾ ਡੰਗਰ ਪਸ਼ੂ ਆਇਆ ਵਾ ਹਨਾ, ਇਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ।
ਉਹ ਤਾਂ ਮੰਡੀ ਜਾ ਕੇ ਪਤਾ ਲੱਗਣਾ।
ਵੈਸੇ ਮੈਨੂੰ ਲੱਗਦਾ ਜਿਹੜੇ ਹਿਸਾਬ ਕੇ ਬੱਦਲ ਹੋਇਆ ਵਾ, ਮੈਨੂੰ ਲੱਗਦਾ ਉੱਥੇ ਮੂਹਰੀਆਂ ਚੜਾਉਣੀਆਂ ਹੀ ਪੈਣੀਆਂ, ਬੂਟ ਖੋਲ ਕੇ ਸਾਈਡ ਪਰ ਰੱਖਣੇ ਪੈਣੇ।
ਇਹਦਾ ਚੱਪਲਾਂ ਨੂੰ ਤੁਰਿਆ ਪਤਾ, ਬੂਟ ਪਾ ਲੈ, ਚੱਪਲਾਂ ਤਾਂ ਉੱਥੇ ਰਹਿ। ਮੈਂ ਕਿਹਾ ਚੱਪਲਾਂ ਤਾਂ ਉੱਥੇ ਰਹਿਣੀਆਂ।
ਮੈਨੂੰ ਜਿਹੜੇ ਹਾਲਾਤ ਲੱਗਦੇ ਆ ਵੀ ਮੀਂਹ ਆ ਜਾਣਾ। ਚਲੋ ਬਾਕੀ ਦੇਖਦੇ ਆ ਹੁਣ, ਮਿਲਦੇ
ਮੰਡੀ ਦਾ ਗਾਰਾ ਬਹੁਤ ਹੋਣਾ, ਜੇ ਮੀਂਹ ਉੱਧਰ ਹੋਇਆ ਨਾ ਗਾਹਾਂ।
ਫੇਰ ਤਾਂ ਗਾਰਾ ਹੋ ਜਾਣਾ ਬਹੁਤ।
ਹਾਂ। ਉੱਥੇ ਤਾਂ ਗੋਡਾ ਗੋਡਾ ਗਾਰਾ ਹੋ ਜਾਂਦਾ।
ਹਾਂ, ਇਹ ਤਾਂ ਹੈ ਜੀ। ਚਲੋ ਬਾਕੀ ਦੇਖਦੇ ਆ ਹੁਣ ਮੰਡੀ ਮਾ ਜਾ ਕੇ ਕਿਆ ਮਾਹੌਲ ਆ ਹਨਾ।
ਬਿਲਕੁਲ।
ਲਓ ਜੀ, ਪਹੁੰਚ ਗਏ ਮੰਡੀ 'ਚ। ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਦ੍ਰਿਸ਼ ਮੰਡੀ ਦਾ। ਹੋਇਆ ਵਾ ਬੁਰਾ ਹਾਲ ਆ ਜੀ ਮੀਂਹ ਕਰਕੇ, ਆ ਦੇਖ ਲਓ ਹਾਲ। ਲਓ ਜੀ, ਮੱਝਾਂ ਇੱਕ ਤੇ ਇੱਕ ਖੜੀਆਂ, ਪੂਰੀ ਮੰਡੀ ਭਰੀ ਪਈ ਆ ਮੈਸਾਂ ਨਾਲ। ਹਾਂ। ਲਓ ਜੀ। ਦੇਖੋ ਤਾਂ ਪਾਈਆਂ ਵੀਆਂ ਝਾਂਜਰਾਂ, ਸ਼ਿੰਗਾਰੀ ਪਈ ਬਾਈ ਨੇ ਝੋਟੀ। ਪਹਿਲੇ ਸੂਏ ਲੱਗਦੀ। ਇਹ ਝਾਂਜਰਾਂ ਹੀ ਮੁੱਲ ਪਵਾਉਂਦੀਆਂ ਫਿਰ। ਕਿੱਥੇ ਗਏ ਬੰਦੇ ਸਾਡੇ? ਹੋ ਜਾਂਦੇ। ਝਾਂਜਰਾਂ ਹੀ ਮੁੱਲ ਪਵਾਉਂਦੀਆਂ ਫਿਰ। ਰੇਟ ਵੀ ਛਣ ਛਣ ਕਰਦਾ ਹੀ ਦੱਸਦਾ ਅਗਲਾ ਫਿਰ। ਇਹ ਗੱਲ ਹੈ। ਕਿੰਨਾ ਕਹਿੰਦੇ ਜੀ?
1.60।
1.60? ਲਓ ਜੀ, 1,60,000 ਦੀ ਮੈਂਸ ਆ ਆਹ। ਲੋਕ ਕਹਿ ਦਿੰਦੇ ਡੰਗਰ ਰੱਖੇ ਵੇ ਆ। ਮੈਂ ਕਿਹਾ ਲੋਕ ਕਹਿ ਦਿੰਦੇ ਡੰਗਰ ਰੱਖੇ ਵੇ, ਕਿਆ ਕੰਮਾਂ ਚੋਂ ਕੰਮ ਆ। ਆਏਂ ਨਹੀਂ ਪਤਾ ਵੀ ਆਹ ਹੈ ਜੀ ਜਾਂ। ਮੈਂ ਕਿਹਾ ਲੋਕ ਕਹਿੰਦੇ ਡੰਗਰ ਰੱਖੇ ਵੇ ਆ, ਵੀ ਕਿਆ ਕੰਮਾਂ ਚੋਂ ਕੰਮ ਆ। ਆਏਂ ਨਹੀਂ ਪਤਾ ਵੀ ਆਹ ਝੋਟੀ ਦੇਖ ਲੈ, ਨਾਲੇ ਹਜੇ ਐਡੀ ਬਹੁਤੀ ਜ਼ਿਆਦਾ ਵੀ ਨਹੀਂ ਉਹ, 1,60,000 ਮੰਗਦਾ ਅਗਲਾ। ਆਹ ਮੈਂਸ ਵੀ ਖਰੀ ਆ ਨਾਲ ਵਾਲੀ ਮੰਡੀ। ਇਹਦਾ ਪੁੱਛਦਾ।
ਕਿੰਨਾ ਕਹਿੰਦੇ ਜੀ?
1.35।
1.35। ਲਓ ਜੀ, 1.25 ਲੱਖ ਦੇ ਥੱਲੇ ਤਾਂ ਕੋਈ ਮੁੱਲ ਹੋਣਾ ਹੀ ਨਹੀਂ ਉਰੇ। ਲਓ ਜੀ, 1,35,000 ਰੁਪਇਆ ਮੁੱਲ ਆ ਝੋਟੀ ਦਾ।
ਸੂਣ ਵਾਲੇ, ਸੂਣ ਵਾਲੇ।
ਮੈਂਸ ਤਾਂ ਉੱਦਾਂ ਖਰੀ ਆ ਵੈਸੇ।
ਸੂਈ ਲੈ ਕੇ ਫਾਇਦਾ, ਸੂਈ ਲੈ ਕੇ।
ਸੂਈ ਵੀ ਲੈ ਕੇ ਫਾਇਦਾ, ਸੂਣੇ ਵਾਲੀ ਨਹੀਂ ਆਪਾਂ ਲੈਣੀ। ਤੇ ਬੂਟ ਵੀ ਗੋਹੇ 'ਚ ਲਿਬੜ ਜਾਣੇ ਐਨ ਗਾਰੇ 'ਚ ਅੱਜ। ਲਓ ਜੀ। ਉਹ ਬਸ। ਲਓ ਭਾਈ, ਤੰਬੂਆਂ ਥੱਲੇ ਖੜੀਆਂ ਝੋਟੀਆਂ, ਤੰਬੂਆਂ ਥੱਲੇ। ਆਹ ਦੇਖ ਝੋਟੀ, ਇਹ ਹੋਣੀ 2 ਲੱਖ ਮੁੱਲ ਵਾਲੀ।
ਸ਼ਾਮ ਤੱਕ ਕਹਿੰਦੇ ਯਾਰ ਮੀਂਹ ਆਣਾ।
ਖੋਲੀਂ ਵੀਰੇ ਮਾੜੀ ਜੀ। ਝੋਟੀ ਤਾਂ ਖਰੀ ਆ ਹੁਣ ਨਾ।
2.25 ਲੱਖ ਰੁਪਈਆ।
2.25 ਮੰਗਦੇ? ਅਜੇ ਮੈਂ ਵੀਡੀਓ 'ਚ ਕਹਿੰਦਾ ਮੈਂ ਕਿਹਾ 2 ਲੱਖ ਮੁੱਲ ਹੋਣਾ ਘੱਟੋ ਘੱਟ।
ਹਾਂ, 2.25 ਲੱਖ।
2.25 ਲੱਖ ਮੰਗਿਆ ਵਾ ਜੀ, ਦੇਖ ਲਓ ਆ ਝੋਟੀ ਦਾ। ਪਰ ਝੋਟੀ ਖਰੀ ਐ, ਐਵੇਂ ਕਹੀਏ।
ਦੁੱਧ ਵਾਲੀ ਹੈ।
ਝੋਟੀ ਦੁੱਧ ਵਾਲੀ ਆ, ਹਾਂ। ਕੱਦ ਕਾਠ ਦੀ ਵੀ ਚੰਗੀ ਆ। ਮਗਰ ਹੈਗਾ ਕੱਟਾ। 16 ਕਿਲੋ ਦੁੱਧ ਆ ਜੀ। ਬਾਕੀ ਚਲੋ, ਇਹ ਤਾਂ ਹੁਣ ਬਾਅਦ ਮਾ ਆਪਣੇ ਕੋਲ ਆਪਣੀ ਸੇਵਾ ਦਾ ਹੁੰਦਾ ਏ ਵੀ ਕਿੰਨੀ ਕੁ ਸੇਵਾ ਕਰਦਾ ਬੰਦਾ। ਉੱਦਾਂ ਬਾਈ 16 ਕਿਲੋ ਦੱਸਦਾ। ਲਓ ਜੀ, ਫਿਰਦੀਆਂ ਛਣ ਛਣ ਕਰਦੀਆਂ ਝੋਟੀਆਂ। ਬੈਠਣ ਨਹੀਂ ਦਿੰਦੇ ਬਾਈ ਜੀ ਝੋਟੀਆਂ ਨੂੰ, ਵੀ ਮਾੜੀ ਜੀ ਮਿੱਟੀ ਨਾ ਲੱਗ ਜਾਵੇ। ਸ਼ਿੰਗਾਰੀਆਂ ਪਈਆਂ।
ਸਿਆਣੇ ਨੂੰ ਅਸੀਂ, ਉਹ ਬੱਚਾ ਸਿਆਣਾ ਹੋ ਗਿਆ ਨਾ, ਅਸੀਂ ਤੇ ਕੋਈ ਨਹੀਂ ਸਿਆਣੇ।
ਹੂੰ, ਬਲੂਨ ਆ। ਇਹਦਾ ਕਿਆ ਮੰਗਦੇ ਜੀ?
1.40।
1.40।
ਉਰੇ ਦਾ ਬਾਈ 4-4 ਤੱਕ, 4-4, 5-5 ਲੱਖ ਤੱਕ ਮੈਸਾਂ ਆਈਆਂ ਵੀਆਂ ਹੋਣੀਆਂ। ਬਾਕੀ ਦੇਖੋ ਜੀ, ਆਪਾਂ ਤਾਂ ਆਪਣੀ ਪੁੱਗਦੀ ਦੇਖਣੀ ਹਨਾ। ਆਪਾਂ ਹੁਣ ਲਾ ਦਈਏ ਪੈਸੇ ਜ਼ਿਆਦਾ, ਇਹ ਤੇ ਚੰਗਾ ਦੋ ਆ ਜਣੀਆਂ ਲੱਖ ਲੱਖ ਵਾਲੀਆਂ। ਲਓ ਜੀ, ਚਾਰੇ ਪਾਸੇ ਮੈਸਾਂ ਹੀ ਮੈਸਾਂ, ਦੇਖੋ ਜਿੰਨੀਆਂ ਦੇਖਣੀਆਂ। ਸਾਡੇ ਭਾਗਾਂ 'ਚ ਹੁਣ ਪਤਾ ਨਹੀਂ ਕਿਹੜੀ ਹੋਣੀ ਆ, ਦੇਖਦੇ ਆ। ਲਓ ਜੀ। ਆਹ ਖੜੀ ਬੂਰੀ ਭੈਂਸ।
ਔਰ ਕਿਹਦੇ ਘਰ ਦਾ ਪਾਣੀ ਪੀਣਾ ਇਹਨੇ ਪੱਠੇ ਖਾਣੇ।
ਲਓ ਜੀ, 18 ਕਿਲੋ ਦੁੱਧ ਦੱਸਦਾ ਬਾਈ। ਗਾਹਾਂ ਹੋ ਜਾ। ਲਓ ਜੀ, ਦੋ ਦੰਦ ਝੋਟੀ। ਇਹਦਾ ਕਿਆ ਮੁੱਲ ਹੈ ਜੀ? 5.5 ਲੱਖ। ਆਹ ਝੋਟੀ 5.5 ਲੱਖ ਰੁਪਈਆ ਮੁੱਲ ਕਰਦਾ ਬਾਈ। ਗੱਡੀ ਆ ਜਾਂਦੀ ਟੌਪ ਦੀ। ਲਓ ਜੀ, ਮੀਂਹ ਗਿਆ ਪੈ, ਬੁਰਾ ਹਾਲ ਹੋ ਗਿਆ ਮੰਡੀ ਦਾ, ਹੈਂ। ਮੈਸਾਂ ਦਾ ਸਾਡਾ ਬਣਿਆ ਨਹੀਂ ਹੈ ਜੀ ਕੋਈ ਹੱਲ। ਡੰਗਰ ਜਿਹੋ ਜਿਹਾ ਭਾਲਦੇ ਆ, ਉਹੋ ਜਿਹਾ ਨਹੀਂ ਮਿਲਿਆ। ਫੇਰ ਹੁਣ ਖੰਨੇ ਦੀ ਮੰਡੀ ਦੇਖਾਂਗੇ ਪਰਸੋਂ ਚੌਥੇ ਨੂੰ, 8 ਤਰੀਕ ਨੂੰ ਜਾਣਾ ਖੰਨੇ, ਉੱਥੇ ਹੀ ਦੇਖਾਂਗੇ ਵੀ ਝੱਟ ਜਾ ਕੇ। ਹੁਣ ਇਹੋ ਜਿਹੇ ਮੈਂ ਤਾਂ ਘੁੰਮਣ ਦਾ ਕੋਈ ਫਾਇਦਾ ਨਹੀਂ ਹੈ, ਨਾਲੇ ਸਾਰੀ ਮੰਡੀ ਦੇਖ ਹੀ ਲਈ, ਬਣਦੀ ਨਹੀਂ ਗੱਲ, ਜਿਹੋ ਜਿਹਾ ਡੰਗਰ ਚਾਹੀਦਾ ਉਹੋ ਜਿਹਾ ਮਿਲਿਆ ਨਹੀਂ। ਚਲੋ ਕੋਈ ਨਹੀਂ, ਖੰਨੇ ਦੀ ਮੰਡੀ ਦੇਖ ਲਾਂਗੇ ਜਾ ਕੇ।
ਹੁਣ ਚੱਲੀਏ ਘਰ ਨੂੰ, ਪਾਈਏ ਚਾਲੇ।
ਆ ਵੀ ਚਲ ਕੋਈ ਨਾ, ਆ ਜਾ।
ਓ ਲੱਡੂ ਸ਼ੁਸ਼ੂ ਕਰਤਾ ਸੋਫੇ ਪਰ।
ਉਹ ਤਾਂ ਪਹਿਲੇ ਹੀ ਕਹਿੰਦੀ ਆ ਵੀ ਇਹ ਕਰਤਾ ਕਹਿੰਦੀ।
ਗੰਦਾ ਬੱਚਾ।
ਤੂੰ ਸ਼ੂ ਕਰਦਾ ਕਿਉਂ ਨਹੀਂ ਦੱਸਦਾ ਮੈਨੂੰ ਆਉਂਦਾ?
ਉਧਰ ਸਤਿ ਸ਼੍ਰੀ ਅਕਾਲ ਬੁਲਾ ਦੇ, ਉਧਰ ਸਤਿ ਸ਼੍ਰੀ ਅਕਾਲ ਬੁਲਾ ਦੇ।
ਕਰਕੇ ਦੱਸ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਆ ਬਣਿਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਉਰੇ ਬੈਠ, ਉਰੇ ਬੈਠ।
ਬਣਨਾ ਕਿਆ ਉੱਥੇ ਦਾ ਭਾਈ, ਮੈਸਾਂ ਦਾ ਮੁੱਲ ਕਾਹਦਾ, ਉੱਥੇ ਤਾਂ ਐਂ ਲੱਗਦਾ ਵੀ ਕਾਰ ਖਰੀਦਣ ਆਏ ਵੀ ਹੁੰਦੇ ਜਿੱਦਾਂ ਟੌਪ ਦੀ ਕੋਈ। 5-5 ਲੱਖ ਰੁਪਈਆ ਮੁੱਲ ਮਾਤਾ ਮੈਸਾਂ, 5.5-5 ਲੱਖ ਰੁਪਈਆ ਮੁੱਲ।
ਬੱਲੇ, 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 ਬੱਲੇ।
ਨਹੀਂ, ਫਿਰ ਉਹਨਾਂ ਦੇ ਥੱਲੇ ਦੁੱਧ ਵੀ 20 ਕਿਲੋ ਹੋਣਾ ਇੱਕ ਟਾਈਮ ਦਾ, ਐਂ ਕਿਹੜਾ
ਇੱਕ ਕਦੇ ਇੱਕ
20 ਕਿਲੋ ਕਿਹੜਾ ਕਹਿੰਦੇ ਮਿਲ ਲਿਆ ਉੱਥੇ।
ਥੋੜਾ ਹੁੰਦਾ।
ਗੱਲ ਪਤਾ ਕਿਆ ਏ, ਜਿਹੜੇ ਬੰਦੇ ਨੇ
ਨਹੀਂ, ਮੈਂ ਗੱਲ ਕਰਦੀ ਆ ਵੀ ਜੇ 5 ਲੱਖ ਦੀ ਮੈਂਸ ਆ ਤਾਂ ਇਹਦੇ ਥੱਲੇ ਇੰਨਾ ਕੁ ਦੁੱਧ ਹੋਣਾ ਚਾਹੀਦਾ।
ਨਹੀਂ, ਨਹੀਂ, ਦੁੱਧ ਤਾਂ ਮੈਂਸ ਵੱਧ ਤੇ ਵੱਧ ਜਿਹੜੀ ਆਪਣੇ ਨਾਰਮਲ ਘਰਾਂ 'ਚ, ਬਾਕੀ ਹੁਣ ਭਾਈ ਕੋਈ ਉਹ ਹੋਊਗਾ ਜਿਹੜਾ ਬਹੁਤ ਜ਼ਿਆਦਾ ਹੀ ਸੇਵਾ ਕਰਦਾ।
10 ਕਿਲੋ ਤੇ ਦੁੱਧ ਵੱਧ ਨਹੀਂ ਹੁੰਦਾ।
ਨਹੀਂ, 10 ਤਾਂ ਨਹੀਂ, ਚਲੋ।
ਨਹੀਂ, 15, 16 ਤਾਂ
12, 13, 14 ਇੱਥੇ ਕੁ ਤੱਕ ਹੁੰਦੀਆਂ। ਜੇ ਬੰਦਾ ਕਹੇ ਚੱਲ ਹੈਗੀਆਂ ਇਹਨਾਂ ਮੈਸਾਂ 20 ਤੱਕ ਵੀ ਹੈਗੀਆਂ, ਇਹੋ ਜਿਹੀ ਗੱਲ ਨਹੀਂ, ਪਰ ਮੈਂਸ ਦਰਮਿਆਨੀ ਜੀ ਲੈ ਕੇ ਹੀ ਫਾਇਦਾ, ਕਿਉਂਕਿ ਇੰਨਾ ਜ਼ਿਆਦਾ ਪੈਸਾ
ਹੁਣ ਜਿਹਨੇ 5 ਲੱਖ ਦੀ ਮੈਂਸ ਲੈਣੀ, ਕਦ ਪੂਰਾ ਹੋਣਾ 5 ਲੱਖ?
ਕਦ ਪੂਰਾ ਹੋਣਾ ਜੀ?
5 ਸਾਲ ਵਿੱਚ ਵੀ ਨਹੀਂ।
ਉਹਦਾ 7
5 ਸਾਲ ਵਿੱਚ ਵੀ ਨਹੀਂ ਹੋਣਾ, 8-10 ਸਾਲ
ਮਤਲਬ ਨਹੀਂ ਹੈ।
ਮੈਂ ਕਹਿੰਦਾ ਇੱਕ ਵਾਰ ਤਾਂ ਦਿਮਾਗ ਖਰਾਬ ਹੋ ਗਿਆ ਵੀ ਯਾਰ ਕਿਆ ਦੱਸ, ਗਾਇਆਂ 1.25-1.5, 1.5 ਲੱਖ ਦੀਆਂ ਗਾਇਆਂ।
ਕਿਆ ਖਰੀਦ ਲੂ ਕੋਈ ਦੱਸ ਡੰਗਰ?
ਉਹ ਅਗਲਾ ਵੀ ਮੰਮੀ ਫਿਰ ਹੁਣ ਜਦੋਂ ਆਪਾਂ ਨੇ ਸੇਲ ਕਰਨ ਜਾਣਾ, ਆਪਾਂ ਵੀ ਤਾਂ ਐਂ ਕਰੂੰਗੇ।
ਸਾਡੀ ਸਲਾਹ ਐ ਤੀ, ਚੱਲ ਦੋ ਕੁ ਮੈਸਾਂ ਲੈ ਜੂਗੇ, ਇੱਕ ਅੱਧੀ ਗਾਂ ਲੈ ਜੂਗੇ। ਪਰ ਉੱਥੇ ਭਾਈ ਮੁੱਲ ਦੇਖ ਕੇ, ਜਿਹੋ ਜਿਹਾ ਅਸੀਂ ਡੰਗਰ ਭਾਲਦੇ ਤੇ, ਅਸੀਂ ਸੋਚਦੇ ਤੇ ਵੀ ਚੱਲ ਤੀਏ ਕੁ ਸੂਏ ਮੈਂਸ ਲੈ ਲੈਂਦੇ ਕੋਈ, ਵੀ ਨਾਲੇ ਤਾਂ ਰੇਟ ਥੋੜਾ ਜਿਹਾ ਜਾਇਜ਼ ਬਣ ਜੂਗਾ, ਵੀ ਨਾਲੇ ਅਸਲ ਵਿੱਚ ਦੁੱਧ ਵੀ ਡੰਗਰ ਦੂਏ ਤੀਏ ਸੂਏ ਵਾਲਾ ਹੀ ਦਿੰਦਾ।
ਤੀਏ ਸੂਏ ਵਾਲਾ ਹੀ ਦਿੰਦਾ।
ਪਹਿਲੇ ਸੂਏ ਡੰਗਰ ਦੁੱਧ ਥੋੜਾ ਦਿੰਦਾ, ਉਹ ਵਾਲੀਆਂ ਹੁੰਦੀਆਂ।
ਪਹਿਲੇ ਦੂਏ ਸੂਏ ਦਾ ਦੁੱਧ ਘੱਟੇ ਹੁੰਦਾ।
ਹਾਂ, ਪਹਿਲੇ ਸੂਏ ਵਾਲਾ ਡੰਗਰ ਦੁੱਧ ਨਹੀਂ ਦਿੰਦਾ। ਉਹ ਜਿਹੜੀਆਂ ਪਹਿਲੇ ਸੂਏ ਵਾਲੀਆਂ, ਉਹਨਾਂ ਦਾ ਮੁੱਲ 5-5 ਲੱਖ ਰੁਪਈਆ। 2.5 ਲੱਖ ਤੇ ਤਾਂ ਕੋਈ ਥੱਲੇ ਹੈ ਹੀ ਨਹੀਂ ਤੀ, ਚਾਹੇ ਕੋਈ ਇੰਨੀ ਕੁ ਝੋਟੀ ਆ। 2.5 ਲੱਖ ਰੁਪਈਆ ਜੀ।
ਇੰਨੀ ਮਹਿੰਗਾਈ।
ਹੋਰ?
ਕਿਆ ਮੈਂਸ ਲੈ ਲੈਣੀ।
ਮੁੜ ਕੇ ਜਦ ਅਖੀਰ ਨੂੰ ਮੈਂ ਨਹੀਂ ਕੋਈ ਬੱਸ ਚੱਲਿਆ, ਫੇਰ ਮੈਂ ਕਿਹਾ ਜੀਜਾ ਐਂ ਕਰਦੇ ਆ, ਹੁਣ 8 ਤਰੀਕ ਨੂੰ ਖੰਨੇ ਮੰਡੀ ਆ। ਕਿ ਨਹੀਂ ਜੀਜਾ ਉੱਥੇ ਡੰਗਰ।
ਹੁਣ ਤਾਂ ਖੰਨੇ ਦੇ ਲਿਆ, ਖੰਨੇ ਮਾਲ ਬਹੁਤ ਆਉਂਦਾ ਨਾ।
ਹਾਂ, ਖੰਨੇ।
ਉੱਥੋਂ ਲੈ ਕੇ ਫਾਇਦਾ।
ਇੱਥੇ ਫਿਰ ਡੰਗਰ ਘੱਟ ਹੋਣੇ ਆ।
ਡੰਗਰ ਹੈਗੇ ਤੇ ਪਰ ਉਹ ਗੱਲ ਨਾ ਹੈਗੀ, ਇੰਨੇ ਬ੍ਰਾਂਡ ਨਾ ਸੀ ਕੋਈ ਵਧੀਆ।
ਹਾਂ।
ਡੰਗਰ ਵੀ ਹਿਸਾਬ ਦੇ ਤੇ।
ਡੰਗਰ ਜਿਹੜਾ ਪਸੰਦ ਆਉਂਦਾ ਤਾ, ਉਹਦਾ ਮੁੱਲ 3-4 ਲੱਖ ਹੁੰਦਾ ਤਾ।
ਇੰਨੇ ਪੈਸੇ ਲਾ ਕੇ ਭਾਈ ਖਰਚਾ ਕਿੱਥੇ?
ਨਹੀਂ, ਮੈਂ ਤਾਂ ਸਗੋਂ, ਮੈਂ ਬਾਈ ਆਉਂਦੇ ਹੋਏ ਗੱਲਾਂ ਕਰਦੇ ਤੇ, ਮੈਂ ਕਿਹਾ ਜਿਹੜੇ ਹਿਸਾਬ ਨਾਲ ਉਰੇ ਮੁੱਲ ਆ, ਫਿਰ ਉਹ ਹਿਸਾਬ ਨਾਲ ਆਪਣੇ ਵਾੜੇ 'ਚ ਤਾਂ ਘੱਟੋ ਘੱਟ 50-60 ਲੱਖ ਦਾ ਮਾਲ।
ਕਿ ਨਹੀਂ?
ਹੋਰ ਕਿਆ ਫਿਰ?
ਯਾਰ ਆਪਾਂ ਮਾਲ
ਜਿਹੜੇ ਹਿਸਾਬ ਨਾਲ ਚੱਲੇ।
ਨਹੀਂ, ਮਾਣ ਨਹੀਂ।
ਆਪਾਂ ਦੁੱਧ ਦਿੰਨੀ ਆਪਾਂ।
ਮਾਣ ਨਹੀਂ ਕਰਦੇ।
ਗੱਲ
ਮੈਂ ਗੱਲ ਕਰਦਾ ਵੈਸੇ।
ਸਰਦਾਰ ਜੀ, ਮੈਂ ਮਾਣ ਦੀ ਗੱਲ ਨਹੀਂ ਕਰਦੀ, ਮੈਂ ਕਹਿੰਦੀ ਮਾਲ ਨਾ ਕਹੋ, ਆਏਂ ਕਿਹਾ ਮੈਂ।
ਨਹੀਂ, ਅੱਛਾ, ਮਾਲ।
ਹਾਂ, ਮੈਂ ਮਾਣ ਦੀ ਗੱਲ ਨਹੀਂ ਕਰਦੀ।
ਚੱਲ ਉਹ ਗੱਲ ਕਰਦੇ ਆ ਵੀ ਗੱਲ ਪਤਾ ਕਿਆ ਹੈ।
ਨਹੀਂ, ਡੰਗਰ ਤਾਂ ਬਹੁਤ ਮਹਿੰਗੇ ਹੋ ਗਏ, ਡੰਗਰਾਂ ਦਾ ਸਿਰਾ ਟੁੱਟ ਗਿਆ, ਹੁਣ ਨਹੀਂ ਡੰਗਰ ਮਿਲਦਾ, ਮਾੜਾ ਬੰਦਾ ਭੈਂ ਨਹੀਂ ਲੈ ਸਕਦਾ ਹੁਣ।
ਹੁਣ ਤਾਂ ਆਪਣੀ ਕੱਟੀਆਂ ਪਾਲੀ ਜੋ ਗੱਲ ਦੀ ਗੱਲ ਭਾਈ।
ਕੱਟੀ ਕੱਟੀ ਤੇ ਭਾਈ।
ਕੱਟੀਆਂ ਜਾਣਾ ਤਾਂ ਉਹ ਕੱਟੀਆਂ ਦੀ ਸੇਵਾ ਕਰੋ ਭਾਈ, ਗੱਲ ਦੀ ਗੱਲ, ਡੰਗਰ ਪਾਲੀ ਜਾਂਦੇ।
ਬਾਈ ਬਹੁਤ ਜ਼ਿਆਦਾ ਮੁੱਲ ਆ ਮੈਸਾਂ ਦਾ।
ਹੋਰ ਕਿਆ।
ਇਹਨੂੰ ਸਮਝ ਆਉਂਦੀ ਨਹੀਂ ਕਿਵੇਂ।
ਮੰਮੀ, ਮੰਮੀ ਜੀ।
ਮੈਂ ਤਾਂ ਇਹ ਕਹਿੰਦੀ ਸੀ।
ਆਪਾਂ ਹੀ ਨਾਲ ਲਾ ਕੇ ਕੱਟੀ ਪਾਲ ਲੈਨੇ ਆ, ਮੁੜ ਕੇ 1.5-2 ਲੱਖ ਇਹਨਾਂ ਤੇ ਲੈ ਲੂੰਗੇ।
ਮੈਂ ਕਿਹਾ ਇਹਨੂੰ ਖੋਲ ਲੂੰਗੀ, ਇਹਨੂੰ ਖੋਲਣ ਦਾ ਮੌਕਾ ਹੀ ਨਹੀਂ ਦਿੰਦਾ।
ਹਾਂ, ਇਹ ਤਾਂ ਚਲ ਚੋਣੇ ਦੀ ਬੈਠੀ ਸੀ।
ਦੀਦੀ ਤੜਕਾ ਲਾਉਣ ਲੱਗੇ, ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਰੁਕ ਜੋ, ਦੇਖੀ ਆਪਾਂ ਜਦੇ ਖੋਲੂਗੇ ਵੀਡੀਓ 'ਚ ਐਨ ਪਿਆਰ ਦੇ ਨਾਲ ਵੀ ਨਾ ਮੈਂ ਚੋਣ ਲੱਗੇ।
ਵੀ ਤੇਲ
ਪੈਸਾ ਲੈ ਕੇ ਆਉਣਾ ਏ, ਤੇਲ ਚੋਂਗੇ।
ਮੈਂ ਤਾਂ ਲਾਈਵ ਵੀ ਹੋਈ ਵੀ ਤੀ, ਲਾਈਵ 'ਚ ਵੀ ਕਿਹਾ, ਕਹਿੰਦੇ ਸਰਦਾਰ ਜੀ ਕਿੱਥੇ? ਮੈਂ ਕਿਹਾ ਅੱਜ ਤਾਂ ਘਰ 'ਚ ਨਵੇਂ ਮੈਂਬਰਾਂ ਨੇ ਆਉਣਾ ਹੈ।
ਗੱਲ ਪਤਾ ਕਿਆ ਹੈ?
ਚਲੋ ਕੋਈ ਨਹੀਂ ਜੀ।
ਵੀ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ।
ਦੇਖ।
ਚਲੋ ਬਾਕੀ ਕੋਈ ਨਹੀਂ, ਅੱਜ ਹੋ ਗਈ ਤਰੀਕ 5।
ਦੋ ਹੀ ਦਿਨ ਰਹਿ ਗਏ।
8 ਤਰੀਕ ਨੂੰ ਖੰਨੇ ਦੀ ਮੰਡੀ ਆ। ਖੰਨੇ ਦੇ ਬਾਬਾ ਰੱਖੇ ਸੁੱਖ, ਫੇਰ ਖੰਨੇ ਦੇ ਲਿਆਉਂਗੇ। ਕਿਉਂਕਿ ਗੱਲ ਆਏ ਆ ਵੀ ਡੰਗਰ ਪੈਸਾ ਚਲੋ ਬੰਦਾ ਉੱਥੇ ਲਾ ਦੇਵੇ ਵੀ ਡੰਗਰ ਦਿਖੇ ਵੀ ਹਾਂ ਇਹਨੇ ਦੁੱਧ ਦੇ ਦੇਣਾ।
ਜਿਹੜੇ ਖੰਨੇ ਦੇ ਡੰਗਰ ਆ, ਉਹ ਹੋਰ ਆ, ਇਹ ਆਪਣੇ ਆਲੇ ਦੁਆਲੇ
ਖੰਨੇ
ਨਹੀਂ ਬਾਬਾ, ਡੰਗਰ ਇੱਕੋ ਹੀ ਹੈ, ਉੱਥੇ ਮਾਲ ਆਂਦਾ ਵੱਧ ਹੈ।
ਉੱਥੇ ਇੱਥੇ ਨਾਲੋਂ ਜ਼ਿਆਦਾ ਮੈਸਾਂ ਹੁੰਦੀਆਂ।
ਇੱਥੇ ਡੰਗਰ ਆਂਦੇ ਗਿਣਵੇਂ ਮਿਣਵੇਂ ਹਿਸਾਬ ਦੇ।
ਹਾਂ ਜੀ।
ਉੱਥੇ ਡੰਗਰ ਆਂਦੇ ਬਹੁਤ ਜ਼ਿਆਦੇ।
ਹੋ ਜਾਊਗਾ, ਹੋ ਜਾਊਗਾ ਹੀਲਾ, ਕੋਈ ਨਾ।
ਗਾਇਆਂ ਤਾਂ ਇੱਥੇ ਆਈਆਂ ਵੀ ਦੀਆਂ ਸਾਰੀਆਂ, ਮੈਂ ਕਹਿੰਦਾ 10 ਕੁ ਹੋਣਗੀਆਂ ਜੀ।
ਇਹ
ਗਾਇਆਂ ਸਾਰੀਆਂ।
ਚਾਰ ਇੱਧਰ ਖੜੀਆਂ ਦੀਆਂ।
ਹਾਂ।
ਦੋ ਤਿੰਨ ਕੁ ਪਰੇ ਨੂੰ ਖੜੀਆਂ ਦੀਆਂ।
ਟੋਟਲ ਗਾਇਆਂ 10 ਕੁ ਹੋਣਗੀਆਂ, ਖੰਨੇ ਦਾ ਗਾਇ ਬਹੁਤ ਆਉਂਦੀ।
ਨੂਰ ਦੇਖਿਓ ਬਾਬਾ ਜੀ। ਤੇ ਚਾਹ ਤਾਂ ਛਕੋ ਫਿਰ।
ਆ ਫਿਰਦੀ ਨੂਰ।
ਆ ਗਈ, ਆ ਗਈ।
ਆ ਗਈ, ਆ ਗਈ, ਚਾਹ ਠੀਕ ਆ ਗਈ, ਆ ਗਈ, ਆ ਗਈ, ਆ ਗਈ। ਤਾਂ ਬਾਹਰ ਲੱਗੀ।
ਮੈਂ ਤਾਂ ਜੈ ਸਿੰਘ ਨੇ ਗਲਾਸ ਵੀ ਹੋਰੇ ਲੈਂਦੇ ਹੈ।
ਗਲਾਸ ਲਿਆਂਦੇ ਜੀ ਇਹ।
ਮੈਂ ਕਿਹਾ ਮੈਂ ਜਾਊਂਗੀ ਗਲਾਸਾਂ 'ਚ।
ਗਲਾਸ ਲਿਆਂਦੇ ਇਹ ਲੁਧਿਆਣੇ ਦੇ।
ਦੇਖੋ ਇੱਕ ਹੋਰ ਗੱਲ ਵਧੀਆ, ਗਰਮ ਨਹੀਂ ਹੁੰਦੇ।
ਮੈਂ ਕਿਹਾ ਚੱਲ ਕੋਈ।
ਗਰਮ ਨਹੀਂ ਹੁੰਦੇ।
ਗਰਮ ਨਹੀਂ ਹੁੰਦੀ।
ਹਾਂ।
ਨਾਲੇ ਮਿੱਟੀ ਨਾਲ ਜੁੜਿਆ ਹੋਇਆ ਇਨਸਾਨ।
ਹਾਂ।
ਤੁਹਾਨੂੰ ਚਾਹ ਮਿਲ ਗਈ, ਇੰਨਾ ਹੀ ਬਹੁਤ ਆ। ਗਰਮ ਠੰਡੇ ਦੀ ਕੋਈ ਗੱਲ ਹੀ ਨਹੀਂ।
ਹੈਂ?
ਗਰਮ ਠੰਡੇ ਦੀ ਤਾਂ ਕੋਈ ਗੱਲ ਹੀ ਨਹੀਂ।
ਗਰਮ ਠੰਡੇ ਨਹੀਂ,
ਘੁੱਟ ਭਰ ਕੇ ਮਾੜਾ ਜਿਹਾ ਚਾਹ।
ਇੱਕ ਮਿੰਟ।
ਭਾਂਡੇ ਚ ਪੀਣ ਲੱਗੇ ਆ।
ਹੋ ਗਿਆ।
ਮਾੜਾ ਜਿਹਾ ਚਾਹ ਕਿਆ ਕਹਿੰਦੀ ਆ, ਘੁੱਟ ਭਰ ਕੇ ਦੱਸੋ ਵੀ ਕਿਆ ਪਾਇਆ ਵਾ ਚਾਹ 'ਚ। ਚਲੋ ਭਾਈ ਦੱਸੋ, ਪੰਜ ਜਣੇ ਚਾਹ ਪੀ ਲੈ।
ਵਧੀਆ, ਪਤਾ ਨਹੀਂ ਇਹ ਤਾਂ ਪਤਾ ਨਹੀਂ।
ਵੀ ਸੈਂ ਤਾਂ ਸਮਝ ਨਹੀਂ ਲੱਗਦੀ ਕਿਆ ਪਾਵੇ, ਲੱਗਦਾ ਲੈਚੀਆਂ ਪਾਈਆਂ ਹੋਣੀਆਂ ਲੈ।
ਅਦਰਕ ਪਿਆ। ਲੈਚੀ ਵਾਲਾ ਅਦਰਕ ਆ।
ਹਾਂ, ਹੋਰ?
ਅਦਰਕ ਨਾ ਇਤਨਾ ਪਾਇਆ ਕਰੋ।
ਅੱਜ ਤਾਂ ਮੌਸਮ ਠੀਕ ਆ।
ਜ਼ਿਆਦਾ ਨਹੀਂ ਪਿਆ।
ਚਾਹ ਮਸਾਲਾ ਪਿਆ ਹੋਣਾ।
ਉਹ ਮੇਰਾ ਤੂੰ
ਹੁਣ ਤਾਂ ਮੌਸਮ ਠੀਕ ਆ, ਮੀਂਹ ਕਰਕੇ।
ਮਸਾਲਾ ਪਾਤਾ।
ਗਰਮੀਆਂ 'ਚ ਨਹੀਂ ਪਾਉਂਦੇ।
ਇੱਕ ਉੱਥੇ ਮੀਂਹ ਪੈ ਗਿਆ ਮੰਡੀ 'ਚ ਤੇ ਗਾਰਾ ਹੋ ਗਿਆ, ਬੁਰਾ ਹਾਲ।
ਚਿੱਕੜੇ ਚਿੱਕੜ।
ਬੁਰਾ ਹਾਲ ਹੈ ਉੱਥੇ ਤਾਂ।
ਦੱਸ ਐਨੇ ਫਿਰ ਮੀਂਹ ਕਰਕੇ ਉਹ ਘਾਣ ਮਿੱਚਿਆ ਪਿਆ ਹੋਣਾ ਤੇ।
ਇੱਕ ਬਾਈ ਵਿਚਾਰਾ ਆਪਣਾ, ਚਲੋ ਬਲੌਗ ਦੇਖਦੇ ਆ, ਉਹ ਮਾਨਸੇ ਤੇ ਆਏ ਵੇ ਤੇ, ਉਹ ਵੀ ਬਾਈ ਪੰਜ ਮੈਸਾਂ ਲਿਆਇਆ ਪਤਾ। ਡੰਗਰ ਚੰਗੇ ਤੇ ਬਾਈ ਦੇ।
ਉਹ ਕਹਿੰਦਾ ਆਹ ਝੋਟੀਆਂ ਲੈ ਜਾਓ ਮੇਰੀਆਂ।
ਝੋਟੀਆਂ ਵੀ ਬਾਈ ਦੀਆਂ ਖਰੀਆਂ ਤੀਆਂ, ਆਪਾਂ ਐਵੇਂ ਕਹੀਏ, ਪਰ ਫਿਰ ਬੰਦਾ ਹਰੇਕ ਆਪਣੇ ਬਜਟ ਦੇ ਹਿਸਾਬ ਨਾਲ ਚੱਲਦਾ ਹੁੰਦਾ।
ਹਾਂ।
ਬਾਈ ਦਾ ਵੀ ਬਜਟ ਥੋੜਾ ਜਿਹਾ ਜ਼ਿਆਦਾ ਤਾ। ਚਲੋ ਉਹ ਮਾਲ ਵਧੀਆ ਤਾ ਬਾਈ ਦਾ, ਇਹੋ ਜਿਹੀ ਗੱਲ ਨਹੀਂ, ਝੋਟੀਆਂ ਖਰੀਆਂ ਤੀਆਂ। ਪਰ ਫਿਰ ਅਸੀਂ ਤਾਂ ਹੁਣ ਆਪਣੇ ਹਿਸਾਬ ਨਾਲ ਚੱਲਣਾ ਤਾ ਨਾ।
ਉਹਦੀ ਇੱਕ ਝੋਟੀ ਜ਼ਿਆਦਾ ਖਰੀ ਜਿਹੜੀ ਪਹਿਲੇ ਨੰਬਰ ਪਰ ਸੀ ਨਾ।
ਹਾਂ, ਉਹ
ਉਹ ਸਾਰਿਆਂ ਦੇ ਵਧੀਆ ਸੀ।
ਗੰਦੀ ਹੈ ਜੀ, ਨਹੀਂ
ਉਹਦਾ ਪੈਸੇ ਜ਼ਿਆਦਾ ਹੋਣੇ।
ਹਾਂ, ਪੈਸੇ ਦਾ ਬਾਪਾ ਜੀ ਸਾਰੀਆਂ
ਮੁੱਲ ਤਾਂ ਮੈਂ ਮੰਗਦਾ ਹੀ ਆ ਸਾਰਾ, ਮੁੱਲ ਤਾਂ ਘੱਟ ਕੋਈ ਮੰਗਦਾ ਨਹੀਂ।
ਪੂਰੀ ਮੰਡੀ ਦੇ ਉਹ ਪੈਸੇ ਦਾ ਮੁੱਲ ਤਾਂ ਜ਼ਿਆਦਾ ਹੀ ਤਾ। ਬਾਕੀ ਅਸੀਂ ਤਾਂ ਹੁਣ ਦੇਖੋ ਅਗਲੇ ਦੀ ਚੀਜ਼ ਆ, ਅਗਲੇ ਨੇ ਆਪਣੇ ਹਿਸਾਬ ਨਾਲ ਮੁੱਲ ਕਰਨਾ।
ਹਾਂ, ਅਸੀਂ ਆਪਣੇ
ਅਗਲੇ ਨੂੰ, ਹਾਂ, ਜੇ ਸਾਨੂੰ ਪੁੱਗਦਾ ਅਸੀਂ ਲੈ ਲੈਣਾ, ਨਹੀਂ ਪੁੱਗਦਾ ਨਾ ਸਹੀ। ਅਗਲੇ ਨੇ ਤਾਂ ਪਰ ਆਪਣੀ ਚੀਜ਼ ਦਾ ਮੁੱਲ ਦੱਸਣਾ ਹੀ ਹੈ ਵੀ ਭਾਈ।
ਪਹਿਲੀ ਵਾਰੀ ਸੁਣਿਆ 5 ਲੱਖ ਮੈਂ।
ਪਾਪਾ ਜੀ, ਪਤਾ ਕਿਆ ਗੱਲ?
ਦਿਖਾਇਓ, ਵੀਡੀਓ 'ਚ ਦਿਖਾਇਆ ਹੀ ਆ।
ਪਾਪਾ ਜੀ, ਮੈਂ ਤੁਹਾਨੂੰ ਦੱਸਾਂ ਗੱਲ ਕਿਆ, ਜਿਹੜੀ ਚੀਜ਼ ਨੇ ਆਉਣਾ ਹੈ ਨਾ, ਉਹੀ ਚੀਜ਼ ਨੇ ਆਉਣਾ, ਬਾਕੀ ਚੀਜ਼ਾਂ ਦਾ ਬਹਾਨਾ ਬਣ ਜਾਣਾ। ਆਹ ਚੱਕਰ ਹੈ।
ਨਹੀਂ।
ਆਹ ਤੇਰਾ ਤਾਂ ਬੋਲਦੇ ਨਹੀਂ, ਕਹਿੰਦੇ ਮੈਂ ਤਾਂ ਚਾਹ ਦਾ ਆਨੰਦ
ਉਹਨਾਂ ਨੇ ਦੇਖਣ ਨੂੰ ਲੈਣੇ ਨੂੰ ਹੁਣ ਆਏ ਹੁੰਦਾ ਵੀ 5 ਲੱਖ ਦੀ ਮੈਂਸ ਹੋ ਗਈ, ਕਹਾਂ ਕਾ ਬੜਾ।
ਮੈਂ ਜਾ ਕੇ ਪੱਠੇ ਪਾਣੇ, ਇਹਦੇ ਬਹੁਤ ਕੰਮ ਫਸੇ ਪਏ ਮੇਰੇ ਤਾਂ।
ਆ ਗਏ ਦੀਪ।
ਫੇਰ ਅਸੀਂ ਕਿਹਾ ਵੀ ਹੁਣ ਬੂਟ ਵੀ ਗਾਰੇ ਗੈਲ ਲਿਬੜ ਗਏ ਐਨ, ਹੁਣ ਤਾਂ ਸੁੱਕ ਗਏ ਚੱਲ।
ਬਾਂਡੀ ਦੇ ਸਵੇਰੇ ਚੱਪਲਾਂ ਨਾਲ ਤੁਰਿਆ ਵਾ ਤਾਂ ਮੈਂ ਕਿਹਾ ਬੂਟ ਪਾ ਲੈ, ਕਹਿੰਦਾ ਕਾਹਦੇ? ਮੈਂ ਕਿਹਾ ਉੱਥੇ ਜਾ ਕੇ ਪਤਾ ਲੱਗਣਾ।
ਜੇ ਚੱਪਲਾਂ ਹੁੰਦੀਆਂ ਹੱਥ 'ਚ ਫੜਨੀਆਂ ਪੈਣੀਆਂ ਨੇ, ਕਦੇ ਕਿਤੇ ਸਟੈਪ ਨਿਕਲ ਜੇ ਕਰਨ।
ਹਾਂ, ਕਿਤੇ ਕਿਤੇ।
ਉਹ ਜਾਂ ਗਾਰੇ 'ਚ ਫਸ ਗਈ, ਬੂਟ ਦਾ ਬੰਦਾ ਜ਼ੋਰ
ਨਾ ਉੱਥੇ ਨੇ ਮੰਡੀ 'ਚ ਮੀਂਹ ਜਾਣਾ, ਪਲਾਸਟਿਕ ਦੀ ਜੁੱਤੀ ਪਾ ਕੇ ਜਾਵੇ।
ਹਾਂ।
ਜਿੱਥੇ ਮਰਜ਼ੀ ਡਿੱਗੀ ਜਾਓ।
ਇਹਦਾ ਟੌਰ ਨਾਲ ਬੂਟ ਪਾ ਕੇ ਗਏ ਆ।
ਬੂਟਾਂ ਦਾ ਤਾਂ ਫਾਇਦਾ।
ਬੂਟਾਂ ਦਾ ਫਾਇਦਾ ਹੈ ਦੀਦੀ।
ਨਾ ਬੂਟ ਤਾਂ ਕੋਈ ਵੀ ਹੋਣ, ਬੂਟਾਂ ਦਾ ਕੋਈ ਰੌਲਾ ਨਹੀਂ ਹੈਗਾ।
ਹਾਂ, ਚੱਪਲਾਂ ਦਾ ਉਹ ਹੈ ਨਾ।
ਚੱਪਲ ਨਹੀਂ, ਉਹ ਚੱਪਲ ਗੜ ਜਾਂਦੀ ਹੈ।
ਚੱਪਲ ਗੜ ਜਾਂਦੀ ਨਾ।
ਚਲੋ ਕੋਈ ਨਾ।
ਬਾਕੀ ਚਲੋ ਕੋਈ ਨਹੀਂ।
ਚੱਲ ਭਾਈ, ਗਾਹਾਂ ਦੇਖ ਲੈ ਫਿਰ।
ਪਰਸੋਂ ਨੂੰ ਦੇਖਦੇ ਆ ਝੱਟ ਖੰਨੇ ਦੀ ਮੰਡੀ ਹੈ। ਬਾਕੀ ਨਾਲੇ ਮਾੜਾ ਜਿਹਾ
ਉਹ ਨਾਲੇ ਜਿਹਨੇ ਆਣਾ ਡੰਗਰ ਦਾਣਾ ਪਾਣੀ ਉਹਨੇ ਆਣਾ, ਜਿੱਥੋਂ ਆਣਾ ਉਹਨੇ ਆਣਾ।
ਗੱਲ ਤਾਂ
ਲੱਡੂ।
ਨਹੀਂ।
ਲੱਡੂ ਮੇਰਾ।
ਬਾਕੀ ਦਾਣਾ ਪਾਣੀ ਜਿਹਨੇ ਤੁਹਾਨੂੰ ਦੁੱਧ ਪਿਲਾਣਾ ਉਹਨੇ ਪਿਲਾਣਾ ਆ ਕੇ।
ਉਹਨੇ ਹੀ ਪਿਲਾਉਣਾ ਜੀ, ਹਾਂ।
ਭਾਜੀ, ਜਿਹੜਾ ਹੁਣ ਡੰਗਰ ਆਊਗਾ, ਉਹਨੂੰ ਤਾਂ ਹੁਣ ਤੇ ਹੀ ਮਸ਼ੀਨ ਪਰ ਹਿਲਾ ਸਕਦੇ ਕਿ ਉਹਨੂੰ ਸ਼ੁਰੂ ਤੋਂ ਹੀ ਹਿਲਾਉਣਾ ਪੈਣਾ ਤਾਂ?
ਉਹਦਾ ਪਹਿਲੇ ਸੂਏ ਹਿਲਾ ਹੋਣੀ ਸੀ।
ਕਿਆ ਮੈਂਸ ਕਿਆ ਚੀਜ਼ ਬਈ?
ਮੈਂਸ ਦੀ ਗੱਲ ਕਰਦੀ।
ਮੈਂ ਗੱਲ
ਮੈਂਸਾਂ ਸਾਡੀਆਂ ਨਹੀਂ ਮਸ਼ੀਨ ਲਵਾ ਸਕਦੀਆਂ।
ਸਾਡੇ ਡੰਗਰ ਨਹੀਂ ਲਵਾਉਂਦੇ।
ਇਹ ਤਾਂ ਮਸ਼ੀਨ ਨਾਲੇ ਲੈ ਕੇ ਨੱਠ ਜਾਣਾ।
ਨਾ ਮਸ਼ੀਨ ਤੇ ਇੱਕ ਮਾਂ ਦਾ ਪੈਰ, ਮਸ਼ੀਨ ਕਰਨ ਦੀ ਦੂਰੀ।
ਨਹੀਂ, ਗੱਲ
ਨਹੀਂ, ਏਦਾਂ ਨਹੀਂ ਹੁੰਦਾ।
ਹੁੰਦੀ ਹੈ।
ਇਹਨਾਂ ਨੂੰ ਸਟੈਂਡ ਬਣਾਉਣਾ ਪੈਂਦਾ ਕਿਤੇ ਪੈਪਾਂ ਦਾ ਲਾ ਕੇ ਨਾ ਅੱਡਾ, ਉਹਦੇ ਵਿੱਚ ਵਾੜ ਕੇ ਪਿੱਛੇ ਪੈਪ ਲਾ ਕੇ ਫੇਰ ਮਸ਼ੀਨ ਲੱਗਦੀ ਮੈਸਾਂ।
ਫੇਰ ਮਸ਼ੀਨ ਲਾਓ।
ਮੈਸਾਂ ਕੋਈ ਕੋਈ ਜਿੱਦਾਂ ਹੁਣ ਗੱਲ ਪਤਾ ਕਿਆ ਹੈ, ਜਿਹੜੀ ਜਿੱਦਾਂ ਹੁਣ ਪਹਿਲੇ ਸੂਏ ਝੋਟੀ ਸੂਈ ਆ, ਉਹ ਕੋਈ ਨਾ ਕੋਈ ਸੀਲ ਸਾਊ ਖੜ ਜਾਂਦੀ ਆ।
ਵੀਡੀਓ ਦਿਖਾਇਓ ਪਿੱਛੇ।
ਨਹੀਂ, ਨਾਲੇ ਇਹ ਤਾਂ ਖੋਲ੍ਹਣੀ ਪਰ ਖੁੱਲੀਆਂ ਨਹੀਂ ਲੱਗਦਾ ਹੁਣ ਮਸ਼ੀਨ ਮੈਸ ਨੂੰ। ਉਹਨੂੰ ਸ਼ਿਕੰਜੇ 'ਚ ਵਾੜ ਕੇ ਪਿੱਛੇ ਪੈਪ ਲਾ ਕੇ ਫੇਰ ਲਾਓ ਜਦੋਂ, ਫੇਰ ਟੱਪਦੀ ਨਹੀਂ।
ਮਤਲਬ ਮੈਸਾਂ ਚਲਾਕ ਹੁੰਦੀਆਂ, ਗਊ ਸਾਊ ਹੁੰਦੀ ਹੈ।
ਹਾਂ, ਹੀ ਸਾਊ ਹੁੰਦੀ ਹੈ।
ਗਾਂ ਇਹਦੇ ਰੱਸੀ ਲਾ ਕੇ ਲੱਤਾਂ ਬੰਨ੍ਹ ਹੋ ਜਾਂਦੀਆਂ ਗਾਂ ਦੀਆਂ।
ਮੈਸ ਦੀਆਂ ਲੱਤਾਂ ਬੰਨੋ, ਫਿਰ ਵੀ ਹਿਲਾਈ ਜਾਂਦੀ ਹੈ ਲੱਤਾਂ।
ਬੰਨ੍ਹਦੀ ਪਿਛਲੀ।
ਥੋੜਾ ਜਿਹਾ ਔਖਾ ਹੋ ਜਾਂਦਾ ਸਿਸਟਮ। ਕੱਦੂ, ਉਹ ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਉੱਥੇ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ।
ਆ ਤੇਰੇ ਚੱਲ ਕੇ।
ਪਾਪ ਵੀ ਕਰਦੇ।
ਪਾਪ ਵੀ।
ਪਾਪ ਵੀ ਕਰਦੇ ਪੁੱਤ। ਪਾਪ ਵੀ ਕਰਦੇ।
ਹਾਏ ਹਾਏ। ਕੱਦੂ ਜਾ, ਜਾ ਭੱਜ ਜਾ ਹੁਣ।
ਆ ਦੇਖੀ, ਆ ਹੱਸਦਾ ਲੈ, ਆ ਵੀ ਹੱਸਦਾ, ਆ ਵੀ ਹੱਸਦਾ ਵੀਂਡਾ ਜਿਹਾ। ਆ ਦੇਖ, ਆ ਦੇਖ, ਆ ਦੇਖ, ਆ ਦੇਖ। ਆ ਦੇਖ, ਆ ਦੇਖ।
ਇਹ ਰੌਣਕ ਦੇਖ ਕੇ ਬਹੁਤ ਖੁਸ਼ ਹੁੰਦਾ ਹੈ।
ਅਸੀਂ ਤਾਂ ਸੋਚਦੇ ਤੇ
ਗੋਦੀ ਪੈਂਦਾ ਨਹੀਂ ਹੈਗਾ ਇਹਨੂੰ, ਐਵੇਂ ਮੈਨੂੰ ਬਿਠਾ ਲਓ ਇੱਕ ਨਾ ਨਾਲ ਦਾ ਦੇਖ।
ਕੀ ਸੋਚਦੇ ਨੇ ਤੁਸੀਂ?
ਮੈਂ ਸੋਚਦਾ, ਮੈਂ ਕਿਹਾ ਚੱਲ ਡੱਬਾ ਲੈ ਚੱਲੂੰਗਾ ਜਾਂਦੇ ਹੋਏ। ਫੇਰ ਮੈਂ ਕਿਹਾ ਯਾਰ ਹੁਣ ਡੱਬਾ ਖੰਨੇ ਵਾਲੀ ਮੰਡੀ ਵਾਲੇ ਦਿਨ ਲੈ ਕੇ ਜਾਵਾਂਗੇ।
ਅਸੀਂ ਕਿਹੜਾ ਮਨਾ ਕਰਨਾ ਸੀਗਾ? ਅਸੀਂ ਕਿਹੜਾ ਮਨਾ ਕਰਨਾ ਸੀ, ਲੈ ਆਂਦੇ ਤੁਸੀਂ।
ਉਹ ਖੰਨੇ ਵਾਲੀ ਮੰਡੀ ਤੇ ਆਉਂਗਾ ਡੱਬਾ।
ਖੰਨੇ ਵਾਲੀ ਮੰਡੀ।
ਇੱਕ ਵਾਰ ਨਹੀਂ ਮੈਸਾਂ ਦਾ ਖਾ ਲੈਂਦੇ, ਇੱਕ ਵਾਰ ਮੈਸਾਂ ਦਾ ਖਾ ਲੈਂਦੇ।
ਹੋਰ ਕਿਆ?
ਦੋ ਵਾਰੀ ਆ ਜਾਂਦੇ ਡੱਬੇ।
ਚੱਲ ਕੋਈ ਨਾ।
ਬਹਾਨਾ ਹੀ ਚਾਹੀਦਾ।
ਖੰਨੇ ਵਾਲੀ ਮੰਡੀ ਵਾਲਾ ਖਾ ਲੂੰਗਾ, ਬਹੁਤਾ ਮਿੱਠਾ ਖਰਾਬ ਕਰਦਾ।
ਸ਼ੂਗਰ ਵੀ ਹੋ ਜਾਂਦੀ ਹੈ ਜ਼ਿਆਦਾ ਮਿੱਠਾ ਖਾ ਕੇ।
ਹਾਂ, ਕਿ ਨਹੀਂ ਜਾ।
ਚਮ ਚਮ ਮਾ ਜ਼ਿਆਦਾ ਹੁੰਦਾ ਮਿੱਠਾ।
ਨਾ, ਜਮਾ ਨਹੀਂ ਹੁੰਦਾ।
ਇੱਕ ਮਿੰਟ।
ਆ ਕਰੀ ਨਾ ਭਾਈ ਨੇ ਗੱਲ, ਚਮ ਚਮ ਚ ਕਹਿੰਦੇ ਜ਼ਿਆਦਾ ਹੁੰਦਾ ਮਿੱਠਾ।
ਮਿੱਠਾ ਚਾਹ 'ਚ ਵੀ ਜ਼ਿਆਦਾ ਹੁੰਦਾ ਏ, ਚਾਹ 'ਚ।
ਚਮ ਚਮ ਦਾ ਮਿੱਠਾ ਜ਼ਿਆਦਾ ਹੁੰਦਾ, ਉਹ ਚੋਂਦੇ ਆ।
ਜ਼ਿਆਦਾ ਹੁੰਦਾ ਮਿੱਠਾ।
ਚਮ ਚਮ ਖਾਣੀ ਇੱਕ ਦਿਨ, ਇੱਕ ਦਿਨ ਮੰਨ ਲਓ, ਜਾਂ ਉਹ ਡੱਬਾ ਹਫਤਾ ਚੱਲਦਾ ਮੰਨ ਲਓ ਆਪਣੇ, ਰੋਜ਼ ਇੱਕ ਇੱਕ ਪੀਸ ਖਾ ਲਓ।
ਹਫਤਾ ਕਿੱਥੇ ਚੱਲਦਾ?
ਚਾਹ ਜਿਹੜੀ ਜ਼ਹਿਰ ਆ ਉਹ।
ਨਹੀਂ, ਗੱਲ ਹੋਰ।
ਚਾਹ ਦਾ ਅੰਮ੍ਰਿਤ ਹੈ, ਜ਼ਹਿਰ ਕਿੱਥੇ ਹੈ?
ਜ਼ਹਿਰ ਹੈ ਬਾਬਾ ਜੀ, ਭਾਜੀ ਚਾਹ।
ਜਿਹੜੇ ਚਮ ਆ ਨਾ, ਚਮ ਚਮ ਆ ਨਾ, ਉਹ ਸਿੱਧੀ ਓ ਚਾਹਣੀ ਤੇ ਡਬੋਈ ਵੀ ਹੁੰਦੀ ਆ ਚੀਨੀ ਦੀ।
ਜੇ ਨਾ ਤੁਸੀਂ ਆਏ ਹੋ, ਸਾਨੂੰ ਚਮ ਚਮ ਪਿੱਛੇ ਤੜਫਾਉਣ ਲੱਗ ਗਏ, ਅਸੀਂ ਚੌਥੇ ਦਿਨ ਚਾਸ਼ਣੀ ਧਰ ਕੇ ਬੈਠ ਜਾਣਾ ਚਮ ਚਮ ਬਣਾਉਣ।
ਰਸਗੁੱਲੇ ਮਾ ਘੱਟ ਹੁੰਦਾ।
ਚਲੋ ਕੋਈ ਨੀ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ ਪਰਸੋਂ ਨੂੰ। ਹੁਣ ਤੁਹਾਨੂੰ ਖੰਨੇ ਦੀ ਮੰਡੀ ਦਿਖਾਵਾਂਗੇ ਜੀ।
ਹਾਂ।
ਉੱਥੋਂ ਦਾ ਫਿਰ ਜੋ ਮਰਜ਼ੀ ਹੋ ਜਵੇ, ਮਹਾਰਾਜ ਰੱਖੇ ਸੁੱਖ।
ਉੱਥੇ ਦੇ ਰਸਗੁੱਲੇ ਆਉਂਦੇ।
ਉੱਥੋਂ ਦਾ ਫਿਰ ਲੈ ਕੇ ਹੀ ਆਵਾਂਗੇ ਡੰਗਰ ਦੋ ਜਾਂ ਤਿੰਨ। ਚਲੋ ਮਿਲਦੇ ਆ ਜੀ ਫਿਰ ਕਿਸੇ ਅਗਲੇ ਬਲੌਗ 'ਚ।
ਮੌਕੇ ਦੇਖਦੇ ਕਿਆ ਬਣਦਾ।
ਹਾਂ, ਮੌਕੇ ਪਰ ਦੇਖਾਂਗੇ ਕਿਆ ਬਣਦਾ।
ਦੋ ਮਿਲਦੀ ਹੈ ਕਿ ਇੱਕ ਮਿਲਦੀ ਹੈ ਕਿ ਤਿੰਨ ਮਿਲਦੀ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ ਫਿਰ ਸਾਰਿਆਂ ਨੂੰ।